ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੀਰਾ। ਨੀ ਸੱਚੀ ਮੁੱਚੀ ਰੱਬ ਵਰਗਾ, ਰੱਬ ਵਰਗਾ ਨਨਾਣੇ ਤੇਰਾ ਵੀਰਾ। ਨੀ ਸੱਚੀ ਮੁੱਚੀ ਰੱਬ ਵਰਗਾ, ਰੱਬ ਵਰਗਾ ਨਨਾਣੇ ਤੇਰਾ ਵੀਰਾ। ਨੀ ਸੱਚੀ ਮੁੱਚੀ ਰੱਬ ਵਰਗਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਫੀਤਾ। ਨੀ ਮਾਹੀ ਮੇਰਾ ਨਿੱਕਾ ਜਿਹਾ, ਮਸਾਂ ਖਿੱਚ ਕੇ ਬਰਾਬਰ ਕੀਤਾ। ਨੀ ਮਾਹੀ ਮੇਰਾ ਨਿੱਕਾ ਜਿਹਾ, ਮਸਾਂ ਖਿੱਚ ਕੇ ਬਰਾਬਰ ਕੀਤਾ। ਨੀ ਮਾਹੀ ਮੇਰਾ ਨਿੱਕਾ ਜਿਹਾ, ਮਸਾਂ ਖਿੱਚ ਕੇ ਬਰਾਬਰ ਕੀਤਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬੇਰੀ। ਨੀ ਬੁੱਢੀ ਹੋ ਗਈ ਅਤਰ ਕੁਰੇ, ਹੁਣ ਢਲ ਗਈ ਜਵਾਨੀ ਤੇਰੀ। ਨੀ ਬੁੱਢੀ ਹੋ ਗਈ ਅਤਰ ਕੁੜੇ, ਹੁਣ ਢਲ ਗਈ ਜਵਾਨੀ ਤੇਰੀ। ਨੀ ਬੁੱਢੀ ਹੋ ਗਈ ਅਤਰ ਕੁੜੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੇੜੇ। ਵੇ ਤੇਰੀ ਮੇਰੀ ਅੱਖ ਨਾ ਲੜੇ, ਕਾਹਤੋਂ ਮਾਰਦਾ ਬੇਸ਼ਰਮਾ ਗੇੜੇ। ਵੇ ਤੇਰੀ ਮੇਰੀ ਅੱਖ ਨਾ ਲੜੇ, ਕਾਹਤੋਂ ਮਾਰਦਾ ਬੇਸ਼ਰਮਾ ਗੇੜੇ। ਵੇ ਤੇਰੀ ਮੇਰੀ ਅੱਖ ਨਾ ਲੜੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਭੁੱਕੀ। ਨੀ ਆਕੜ ਛੜਿਆਂ ਦੀ, ਰੱਖ ਕੇ ਤਵੇ ਤੇ ਫੂਕੀ। ਨੀ ਆਕੜ ਛੜਿਆਂ ਦੀ, ਰੱਖ ਕੇ ਤਵੇ ਤੇ ਫੂਕੀ। ਨੀ ਆਕੜ ਛੜਿਆਂ ਦੀ, ਰੱਖ ਕੇ ਤਵੇ ਤੇ ਫੂਕੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤਰ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ। ਮੇਰਾ ਉੱਡੇ ਡੋਰੀਆ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਅੱਜ ਮੇਰੇ ਅਮਲੀ ਦੇ ਫੀਮ ਰਗਾਂ ਵਿੱਚ ਬੋਲੇ। ਅੱਜ ਮੇਰੇ ਅਮਲੀ ਦੇ ਫੀਮ ਰਗਾਂ ਵਿੱਚ ਬੋਲੇ। ਅੱਜ ਮੇਰੇ ਅਮਲੀ ਦੇ ਫੀਮ ਰਗਾਂ ਵਿੱਚ ਬੋਲੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਨਾਲਾ। ਤੇਰੀ ਮੇਰੀ ਨਹੀਂ ਨਿਭਣੀ, ਮੈਂ ਗੋਰੀ ਤੂੰ ਕਾਲਾ। ਤੇਰੀ ਮੇਰੀ ਨਹੀਂ ਨਿਭਣੀ, ਮੈਂ ਗੋਰੀ ਤੂੰ ਕਾਲਾ। ਤੇਰੀ ਮੇਰੀ ਨਹੀਂ ਨਿਭਣੀ, ਮੈਂ ਗੋਰੀ ਤੂੰ ਕਾਲਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਰਾ। ਤੇਰੀ ਮੇਰੀ ਨਿਭ ਜਾਊਗੀ, ਪਿਆਰ ਮੇਰੇ ਨਾਲ ਪਾ ਲੈ। ਤੇਰੀ ਮੇਰੀ ਨਿਭ ਜਾਊਗੀ, ਪਿਆਰ ਮੇਰੇ ਨਾਲ ਪਾ ਲੈ। ਤੇਰੀ ਮੇਰੀ ਨਿਭ ਜਾਊਗੀ, ਪਿਆਰ ਮੇਰੇ ਨਾਲ ਪਾ ਲੈ।